ਰਜਿੰਦਰਾ ਹਸਪਤਾਲ ਇੱਕ ਵਾਰ ਫਿਰ ਤੋਸ ਸੁਰਖੀਆਂ ਦੇ ਵਿੱਚ ਆ ਗਿਆ ਹੈ ਤਾਂ ਹਸਪਤਾਲ ਦਾ ਇਹ ਹਾਲ ਵੇਖ ਲੋ ਜਿੱਥੇ ਫਲੋਰ ਤੇ ਤੁਹਾਨੂੰ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੋਣਾ ਮਰੀਜ਼ ਤੇ ਨਾਲ ਉਹਨਾਂ ਦੇ ਰਿਸ਼ਤੇਦਾਰ ਕਿੰਨੇ ਪਰੇਸ਼ਾਨ ਤੇ ਖੱਜਲਖੁਆਰ ਹੋ ਰਹੇ ਨੇ ਹਾਲਾਕਿ ਦੱਸਦੀ ਕਿ ਹਾਲੀ ਦੇ ਵਿੱਚ ਰਜਿੰਦਰਾ ਹਸਪਤਾਲ ਪਟਿਆਲਾ ਦੀ ਇੱਕ ਵੀਡੀਓ ਹੋਰ ਸਾਹਮਣੇ ਆਈ ਸੀ ਜਿਸ ਦੇ ਵਿੱਚ ਵਾਰਡ ਦੇ ਵਿੱਚ ਜਿਹੜੇ ਮਰੀਜ਼ ਦੇ ਰਿਸ਼ਤੇਦਾਰ ਨੇ ਮਰੀਜ਼ਾ ਨੂੰ ਪੱਖੀਆਂ ਚੱਲਦੇ ਹੋਏ ਨਜ਼ਰ ਆਈ। ਤੇ ਇਸੇ ਵਿਚਾਲੇ ਦੱਸਦੀ ਹੈ ਕਿ ਹੁਣ ਇੱਕ ਹੋਰ ਵੀਡੀਓ ਜਿਹੜੀ ਹੈ ਰਜਿੰਦਰਾ ਹਸਪਤਾਲ ਪਟਿਆਲਾ ਦੀ ਇਹ ਸਾਹਮਣੇ ਆਈ ਹੈ। ਜਿਸ ਦੇ ਵਿੱਚ ਹਸਪਤਾਲ ਦਾ ਇਹ ਹਾਲ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਤੇ ਇਹ ਜ਼ਰੂਰ ਸੋਚੋਗੇ ਕਿ ਆਖਿਰ ਇਸ ਹਸਪਤਾਲ ਦੇ ਵਿੱਚ ਇਲਾਜ ਕਰਵਾਉਣਾ ਚਾਹੀਏ। ਇਹ ਨਾ ਜਾਈਏ ਤਾਂ ਸਿਹਤ ਮਾਡਲ ਦੀ ਮੂੰਹ ਬੋਲਦੀਏ ਤਸਵੀਰ ਸਾਹਮਣੇ ਆਈ ਹੈ ਜਿੱਥੇ ਹਸਪਤਾਲ ਦੇ ਵਿੱਚ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਤੇ ਮਰੀਜ਼ ਤੇ ਉਹਨਾਂ ਦੇ ਰਿਸ਼ਤੇਦਾਰ ਖੱਜਲ ਖੁਆਰ ਹੋ ਰਹੇ ਨੇ ਰਜਿੰਦਰਾ ਹਸਪਤਾਲ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਆ ਗਿਆ ਹੈ ਤਾਂ ਹਸਪਤਾਲ ਦਾ ਇਹ ਹਾਲ ਵੇਖ ਲੋ ਜਿੱਥੇ ਫਲੋਰ ਤੇ ਤੁਹਾਨੂੰ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੋਣਾ ਮਰੀਜ਼ ਤੇ ਨਾਲ ਉਹਨਾਂ ਦੇ ਰਿਸ਼ਤੇਦਾਰ ਕਿੰਨੇ ਪਰੇਸ਼ਾਨ ਤੇ ਖੱਜਲ ਖੁਆਰ ਹੋ ਰਹੇ ਨੇ ਹਾਲਾਕੀ ਦੱਸਦੀ ਕਿ ਹਾਲੀ ਦੇ ਵਿੱਚ ਰਜਿੰਦਰਾ ਹਸਪਤਾਲ ਪਟਿਆਲਾ ਦੀ ਇੱਕ ਵੀਡੀਓ ਹੋਰ ਸਾਹਮਣੇ ਆਈ ਸੀ ਜਿਸ ਦੇ ਵਿੱਚ ਵਾਰਡ ਦੇ ਵਿੱਚ ਜਿਹੜੇ ਮਰੀਜ਼ ਦੇ ਰਿਸ਼ਤੇਦਾਰ ਨੇ ਮਰੀਜ਼ਾ ਨੂੰ ਪੱਖੀਆਂ ਚੱਲਦੇ ਹੋਏ ਨਜ਼ਰ ਆਇਆ ਤੇ ਇਸੇ ਵਿੱਚ ਚਾਲੇ ਦੱਸਦੀ ਹੈ ਕਿ ਹੁਣ ਇੱਕ ਹੋਰ ਵੀਡੀਓ ਜਿਹੜੀ ਹੈ ਰਜਿੰਦਰਾ ਹਸਪਤਾਲ ਪਟਿਆਲਾ ਦੀ ਹੈ ਸਾਹਮਣੇ ਆਈ ਹੈ ਜਿਸ ਦੇ ਵਿੱਚ ਹਸਪਤਾਲ ਦਾ ਇਹ ਹਾਲ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਤੇ ਇਹ ਜ਼ਰੂਰ ਸੋਚੋਗੇ ਕਿ ਆਖਰ ਇਸ ਹਸਪਤਾਲ ਦੇ ਵਿੱਚ ਇਲਾਜ ਕਰਵਾਣ ਜਾਈਏ ਇਹ ਨਾ ਚਾਹੀਏ ਤਾਂ ਸਿਹਤ ਮਾਡਲ ਦੀ ਮੂੰਹ ਬੋਲਦੀਏ ਤਸਵੀਰ ਸਾਹਮਣੇ ਆਈ ਹੈ ਜਿੱਥੇ ਹਸਪਤਾਲ ਦੇ ਵਿੱਚ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਤੇ ਮਰੀਜ਼ ਤੇ ਉਹਨਾਂ ਦੇ ਰਿਸ਼ਤੇਦਾਰ ਖੱਜਲ ਖੁਆਰ ਹੋ ਰਹੇ ਨੇ ਰਜਿੰਦਰਾ ਹਸਪਤਾਲ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਆ ਗਿਆ ਹੈ ਤਾਂ ਹਸਪਤਾਲ ਦਾ ਇਹ ਹਾਲ ਵੇਖ ਲਓ ਜਿੱਥੇ ਫਲੋਰ ਤੇ ਤੁਹਾਨੂੰ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੋਣਾ ਮਰੀਜ਼ ਤੇ ਨਾਲ ਉਹਨਾਂ ਦੇ ਰਿਸ਼ਤੇਦਾਰ ਕਿੰਨੇ ਪਰੇਸ਼ਾਨ ਤੇ ਖੱਜਲ ਖੁਆਰ ਹੋ ਰਹੇ ਨੇ ਹਾਲਾਕਿ ਦੱਸਦੀ ਕਿ ਹਾਲੀ ਦੇ ਵਿੱਚ ਰਜਿੰਦਰਾ ਹਸਪਤਾਲ ਪਟਿਆਲਾ ਦੀ ਇੱਕ ਵੀਡੀਓ ਹੋਰ ਸਾਹਮਣੇ ਆਈ ਸੀ ਜਿਸ ਦੇ ਵਿੱਚ ਵਾਰਡ ਦੇ ਵਿੱਚ ਜਿਹੜੇ ਮਰੀਜ਼ ਦੇ ਰਿਸ਼ਤੇਦਾਰ ਨੇ ਮਰੀਜ਼ਾਂ ਨੂੰ ਪੱਖੀਆਂ ਚੱਲਦੇ ਹੋਏ ਨਜ਼ਰ ਆਈ। ਤੇ ਇਸੇ ਵਿੱਚ ਚਾਲੇ ਦੱਸਦੀ ਹੈ ਕਿ ਹੁਣ ਇੱਕ ਹੋਰ ਵੀਡੀਓ ਜਿਹੜੀ ਹੈ ਰਜਿੰਦਰਾ ਹਸਪਤਾਲ ਪਟਿਆਲਾ ਦੀ ਇਹ ਸਾਹਮਣੇ ਆਈ ਹੈ ਜਿਸ ਦੇ ਵਿੱਚ ਹਸਪਤਾਲ ਦਾ ਇਹ ਹਾਲ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਤੇ ਇਹ ਜ਼ਰੂਰ ਸੋਚੋਗੇ ਕਿ ਆਖਿਰ ਇਸ ਹਸਪਤਾਲ ਦੇ ਵਿੱਚ ਇਲਾਜ ਕਰਵਾਉਂ ਜਾਈਏ। ਇਹ ਨਾ ਜਾਈਏ ਤਾਂ ਸਿਹਤ ਮਾਡਲ ਦੀ ਮੂਹ ਬੋਲਦੀਏ ਤਸਵੀਰ ਸਾਹਮਣੇ ਆਈ ਹੈ ਜਿੱਥੇ ਹਸਪਤਾਲ ਦੇ ਵਿੱਚ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਤੇ ਮਰੀਜ਼ ਤੇ ਉਹਨਾਂ ਦੇ ਰਿਸ਼ਤੇਦਾਰ ਖੱਜਲ ਖੁਆਰ ਹੋ ਰਹੇ ਨੇ ਰਜਿੰਦਰਾ ਹਸਪਤਾਲ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਆ ਗਿਆ ਹੈ ਤਾਂ ਹਸਪਤਾਲ ਦਾ ਇਹ ਹਾਲ ਵੇਖ ਲੋ ਜਿੱਥੇ ਫਲੋਰ ਤੇ ਤੁਹਾਨੂੰ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੋਣਾ ਮਰੀਜ਼ ਤੇ ਨਾਲ ਉਹਨਾਂ ਦੇ ਰਿਸ਼ਤੇਦਾਰ ਕਿੰਨੇ ਪਰੇਸ਼ਾਨ ਤੇ ਖੱਜਲ ਖੁਆਰ ਹੋ ਰਹੇ ਨੇ ਹਾਲਾਕੀ ਦੱਸਦੀ ਕਿ ਹਾਲੀ ਦੇ ਵਿੱਚ ਰਜਿੰਦਰਾ ਹਸਪਤਾਲ ਪਟਿਆਲਾ ਦੀ ਇੱਕ ਵੀਡੀਓ ਹੋਰ ਸਾਹਮਣੇ ਆਈ ਸੀ ਜਿਸ ਦੇ ਵਿੱਚ ਵਾਰਡ ਦੇ ਵਿੱਚ ਜਿਹੜੇ ਮਰੀਜ਼ ਦੇ ਰਿਸ਼ਤੇਦਾਰ ਨੇ ਮਰੀਜ਼ਾ ਨੂੰ ਪੱਖੀਆਂ ਚੱਲਦੇ ਹੋਏ ਨਜ਼ਰ ਆਇਆ ਤੇ ਇਸੇ ਵਿੱਚ ਚਾਲੇ ਦੱਸਦੀ ਹੈ ਕਿ ਹੁਣ ਇੱਕ ਹੋਰ ਵੀਡੀਓ ਜਿਹੜੀ ਹੈ ਰਜਿੰਦਰਾ ਹਸਪਤਾਲ ਪਟਿਆਲਾ ਦੀ ਇਹ ਸਾਹਮਣੇ ਆਈ ਹੈ ਜਿਸ ਦੇ ਵਿੱਚ ਹਸਪਤਾਲ ਦਾ ਹਾਲ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਤੇ ਇਹ ਜ਼ਰੂਰ ਸੋਚੋਗੇ ਕਿ ਆਖਿਰ ਇਸ ਹਸਪਤਾਲ ਦੇ ਵਿੱਚ ਇਲਾਜ ਕਰਵਾਇਆ ਜਾਈਏ ਇਹ ਨਾ ਜਾਈਏ ਤਾਂ ਸਿਹਤ ਮਾਡਲ ਦੀ ਮੂੰਹ ਬੋਲਦੀਏ ਤਸਵੀਰ ਸਾਹਮਣੇ ਆਈ ਹੈ ਜਿੱਥੇ ਹਸਪਤਾਲ ਦੇ ਵਿੱਚ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਤੇ ਮਰੀਜ਼ ਤੇ ਉਹਨਾਂ ਦੇ ਰਿਸ਼ਤੇਦਾਰ ਖੱਜਲ ਖੁਆਰ ਹੋ ਰਹੇ ਨੇ